ਕੀ ਹੋਇਆ ਜਦੋਂ ਸਤਾਈ ਸਾਲ ਪਹਿਲਾਂ ਮਰਿਆ ਹੋਇਆ ਪੁੱਤ ਐਸਪੀ ਬਣ ਕੇ ਆਪਣੇ ਘਰ ਪਹੁੰਚਿਆ ਤਾਂ ਮਾਤਾ-ਪਿਤਾ ਨੇ ਧੱਕੇ ਮਾਰ ਕੇ ਕੱਢਿਆ ਘਰੋਂ ਬਾਹਰ। ਫਿਰ ਐਸਪੀ ਸਾਹਿਬ ਨੇ ਜੋ ਕੀਤਾ ਉਹ ਦੇਖ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੀ ਹਾਂ ਦੋਸਤੋ, ਸਤਾਈ ਸਾਲ ਪਹਿਲਾਂ ਵਿਛੜਿਆ ਹੋਇਆ ਪੁੱਤ ਸਤਾਈ ਸਾਲ ਬਾਅਦ ਆਪਣੇ ਮਾਤਾ-ਪਿਤਾ ਦੇ ਘਰ ਆਇਆ ਤਾਂ ਮਾਤਾ-ਪਿਤਾ ਨੇ ਉਸ ਨੂੰ ਨਹੀਂ ਪਹਿਚਾਣਿਆ। ਆਖਰਕਾਰ ਸਤਾਈ ਸਾਲ ਕਿੱਥੇ ਰਿਹਾ ਉਹਨਾਂ ਦਾ ਪੁੱਤ? ਕੀ ਸੱਚ ਵਿੱਚ ਹੀ ਉਹ ਉਹਨਾਂ ਦਾ ਪੁੱਤ ਸੀ ਜਾਂ ਫਿਰ ਕੋਈ ਬਹਿਰੂਪੀਆ ਸੀ? ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਦੋਸਤੋ, ਇਹ ਸੱਚੀ ਘਟਨਾ ਦੇ ਸਬੂਤ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦਿਆਂਗਾ। ਦਰਅਸਲ ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਅਠਾਨਵੇਂ 'ਚ ਰਾਜਸਥਾਨ ਦੇ ਛੋਟੇ ਜਿਹੇ ਸ਼ਹਿਰ, ਜਿੱਥੇ ਉਮਾ ਸ਼ੰਕਰ ਸ਼ਾਸਤਰੀ ਨਾਂ ਦਾ ਇੱਕ ਬਹੁਤ ਹੀ ਸਿੱਧਾ ਸਾਦਾ ਵਿਅਕਤੀ ਰਹਿੰਦਾ ਸੀ। ਉਮਾ ਸ਼ੰਕਰ ਦਾ ਵਿਆਹ ਰਾਣੀ ਨਾਲ ਹੋਇਆ ਸੀ ਤੇ ਉਹਨਾਂ ਦਾ ਇੱਕ ਬਹੁਤ ਹੀ ਪਿਆਰਾ ਜਿਹਾ ਪੁੱਤ ਸੀ ਜਿਸ ਦਾ ਨਾਮ ਸੀ ਵਿਜੇ। ਦੋ ਹਜ਼ਾਰ ਤਿੰਨ 'ਚ ਵਿਜੇ ਦੀ ਉਮਰ ਲਗਭਗ ਪੰਜ ਸਾਲ ਦੀ ਸੀ। ਉਮਾ ਸ਼ੰਕਰ ਤੇ ਰਾਣੀ ਸੋਚਦੇ ਨੇ ਕਿ ਕਿਉਂ ਨਾ ਅਸੀਂ ਆਪਣੇ ਪੁੱਤ ਨੂੰ ਲੈ ਕੇ ਇੱਕ ਧਾਰਮਿਕ ਯਾਤਰਾ ਤੇ ਜਾਈਏ, ਕਿਉਂਕਿ ਸ਼ੰਕਰ ਨੇ ਇੱਕ ਸੁੱਖ ਮੰਗੀ ਸੀ ਕਿ ਜਦੋਂ ਉਸ ਦੇ ਪੁੱਤ ਹੋਵੇਗਾ ਉਸ ਨੂੰ ਲੈ ਕੇ ਉਹ ਹਰਿਦੁਆਰ ਜਾਣਗੇ ਤੇ ਆਪਣੇ ਕੁਲ ਦੇਵੀ ਦੇਵਤਿਆਂ ਦੇ ਮੰਦਿਰ ਵੀ ਜਾਣਗੇ, ਜਿਹੜਾ ਜੈਪੁਰ ਵਿੱਚ ਸਥਿਤ ਸੀ। ਤਾਂ ਦੋਸਤੋ, ਉਸ ਸਮੇਂ ਸ਼ੰਕਰ ਆਪਣੀ ਪਤਨੀ ਤੇ ਪੰਜ ਸਾਲ ਦੇ ਪੁੱਤ ਨੂੰ ਲੈ ਕੇ ਹਰਿਦੁਆਰ ਦੀ ਯਾਤਰਾ ਤੇ ਚਲਿਆ ਜਾਂਦਾ ਹੈ। ਤਾਂ ਇਸ ਯਾਤਰਾ ਦੇ ਦੌਰਾਨ ਸ਼ੰਕਰ ਨੇ ਆਪਣੀ ਸਭ ਤੋਂ ਵੱਡੀ ਕੀਮਤੀ ਚੀਜ਼ ਖੋਹ ਲਈ ਸੀ, ਉਹ ਸੀ ਉਹਨਾਂ ਦਾ ਪੁੱਤ। ਦਰਅਸਲ ਹਰਿਦੁਆਰ ਦੀ ਯਾਤਰਾ ਦੇ ਦੌਰਾਨ ਸ਼ੰਕਰ ਤੇ ਰਾਣੀ ਦੇ ਨਾਲ ਇੱਕ ਭਿਆਨਕ ਬੱਸ ਹਾਦਸਾ ਹੋਇਆ ਸੀ। ਉਸ ਭਿਆਨਕ ਬੱਸ ਹਾਦਸੇ 'ਚ ਸ਼ੰਕਰ ਤੇ ਰਾਣੀ ਬਚ ਗਏ ਸੀ, ਪਰ ਉਹਨਾਂ ਦਾ ਪੰਜ ਸਾਲ ਦਾ ਪੁੱਤ ਨਹੀਂ ਬਚਿਆ ਸੀ। ਹੁਣ ਉਸ ਯਾਤਰਾ ਦੇ ਦੌਰਾਨ ਸ਼ੰਕਰ ਤੇ ਰਾਣੀ ਦੀ ਜਿਹੜੀ ਹਾਲਤ ਹੋਈ ਸੀ, ਉਹਨਾਂ ਦੇ ਹਾਲਾਤਾਂ ਦਾ ਅੰਦਾਜ਼ਾ ਕੋਈ ਵੀ ਨਹੀਂ ਲਗਾ ਸਕਦਾ, ਕਿਉਂਕਿ ਦੋਸਤੋ, ਜਦੋਂ ਕੋਈ ਵੀ ਭਿਆਨਕ ਐਕਸੀਡੈਂਟ ਜਾਂ ਫਿਰ ਹਾਦਸਾ ਹੁੰਦਾ ਹੈ, ਜੇਕਰ ਉਸ ਹਾਦਸੇ ਵਿੱਚ ਮਾਂ-ਬਾਪ ਬਚ ਜਾਣ ਤੇ ਪੁੱਤ ਨੂੰ ਕੁਝ ਹੋ ਜਾਵੇ ਤਾਂ ਉਸ ਦਾ ਦਰਦ ਸਿਰਫ ਮਾਂ-ਬਾਪ ਹੀ ਸਮਝ ਸਕਦੇ ਨੇ, ਕੋਈ ਹੋਰ ਨਹੀਂ। ਉੱਦਾਂ ਹੀ ਉਮਾ ਸ਼ੰਕਰ ਤੇ ਰਾਣੀ ਦੇ ਨਾਲ ਹੋਇਆ, ਕਿਉਂਕਿ ਵਿਜੇ ਉਹਨਾਂ ਦਾ ਇਕਲੌਤਾ ਪੁੱਤ ਸੀ। ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਖੋਇਆ ਤਾਂ ਉਹ ਬਹੁਤ ਦੁਖੀ ਹੋਏ। ਹੋਣ ਵੀ ਕਿਉਂ ਨਾ, ਜਿਸ ਦਾ ਕੱਲਾ-ਕੱਲਾ ਪੁੱਤ ਇਸ ਦੁਨੀਆ ਤੋਂ ਚਲਿਆ ਜਾਵੇ, ਉਹਨਾਂ ਦੇ ਪੱਲੇ ਦੁੱਖ ਦੇ ਸਿਵਾ ਹੋਰ ਕੁਝ ਨਹੀਂ ਰਹਿ ਜਾਂਦਾ। ਉਹ ਵੀ ਜਦੋਂ ਕਈ ਸਾਲਾਂ ਦੇ ਵਿੱਚ ਨੱਕ ਰਗੜ ਰਗੜ ਕੇ ਦੇਵੀ ਦੇਵਤਿਆਂ ਤੋਂ ਮੰਗਿਆ ਹੋਵੇ, ਤਾਂ ਉਹ ਰੱਬ ਨੂੰ ਕੋਸਣ ਲੱਗ ਜਾਂਦੇ ਨੇ, ਤਾਨੇ ਮਾਰਦੇ ਨੇ ਤੇ ਕਹਿੰਦੇ ਨੇ ਕਿ ਹੇ ਪਰਮਾਤਮਾ, ਅਸੀਂ ਤਾਂ ਤੇਰੇ ਦਰ ਤੇ ਆ ਰਹੇ ਸੀ, ਪਰ ਤੂੰ ਤਾਂ ਸਾਡੀ ਖੁਸ਼ੀਆਂ ਹੀ ਖੋਹ ਲਈਆਂ। ਉਸ ਤੋਂ ਬਾਅਦ ਸ਼ੰਕਰ ਤੇ ਰਾਣੀ ਨੇ ਉਸ ਬੱਸ ਹਾਦਸੇ ਤੋਂ ਬਾਅਦ ਆਪਣੇ ਪੁੱਤ ਨੂੰ ਬਹੁਤ ਲੱਭਿਆ, ਪਰ ਉਹਨਾਂ ਦਾ ਪੁੱਤ ਨਾ ਮਿਲਿਆ। ਕੁਝ ਯਾਤਰੀਆਂ ਦਾ ਕਹਿਣਾ ਸੀ ਕਿ ਉਹਨਾਂ ਦਾ ਪੁੱਤ ਸ਼ਾਇਦ ਖਾਈ 'ਚ ਡਿੱਗ ਗਿਆ। ਕੁਝ ਲੋਕਾਂ ਦਾ ਕਹਿਣਾ ਸੀ ਬੱਚਾ ਨਦੀ 'ਚ ਡਿੱਗ ਕੇ ਰੁੜ੍ਹ ਗਿਆ ਹੋਵੇਗਾ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਦੋਂ ਸ਼ੰਕਰ ਤੇ ਰਾਣੀ ਨੇ ਆਪਣੇ ਪੰਜ ਸਾਲ ਦੇ ਪੁੱਤ ਦੇ ਬਾਰੇ ਸੁਣੀਆਂ ਤਾਂ ਉਹਨਾਂ ਦਾ ਦਿਲ ਦਹਿਲ ਉੱਠਿਆ। ਪਰ ਉਹ ਉਹਨਾਂ ਦਾ ਇਕਲੌਤਾ ਪੁੱਤ ਸੀ। ਉਹ ਪੁੱਤ ਰਾਣੀ ਨੂੰ ਵਿਆਹ ਤੋਂ ਦਸ ਸਾਲ ਬਾਅਦ ਮਿਲਿਆ ਸੀ, ਕਿਉਂਕਿ ਰਾਣੀ ਨੇ ਬਹੁਤ ਮਿਹਨਤ ਕੀਤੀ ਸੀ ਤੇ ਬਹੁਤ ਦਰਦ ਸਹਿਆ ਸੀ। ਉਸ ਤੋਂ ਬਾਅਦ ਜਾ ਕੇ ਰਾਣੀ ਨੂੰ ਇੱਕ ਪੁੱਤ ਦਾ ਸੁੱਖ ਮਿਲਿਆ ਸੀ, ਪਰ ਉਹ ਸੁੱਖ ਵੀ ਜ਼ਿਆਦਾ ਦੇਰ ਤੱਕ ਨਹੀਂ ਮਿਲਿਆ। ਰਾਣੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਹੋਵੇ ਵੀ ਕਿਉਂ ਨਾ, ਇਕਲੌਤਾ ਪੁੱਤ ਜਿਹੜਾ ਦਸ ਸਾਲਾਂ ਬਾਅਦ ਨੱਕ ਰਗੜ ਰਗੜ ਕੇ ਮਿਹਨਤ ਕਰ ਕਰਕੇ ਮਿਲਿਆ ਹੋਵੇ ਤੇ ਉਹੀ ਰੱਬ ਉਹਨਾਂ ਤੋਂ ਖੋਹ ਲਵੇ ਤਾਂ ਬੁਰਾ ਹਾਲ ਤਾਂ ਸੁਭਾਵਿਕ ਹੀ ਹੈ। ਹੁਣ ਸ਼ੰਕਰ ਤੇ ਰਾਣੀ ਉਸ ਅਧੂਰੀ ਯਾਤਰਾ ਚੋਂ ਆਪਣੇ ਘਰ ਆ ਗਏ ਤੇ ਉਸ ਯਾਤਰਾ ਨੂੰ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਭੁੱਲ ਸਕੇ। ਭੁੱਲਦੇ ਵੀ ਕਿਵੇਂ, ਜਿੱਥੇ ਉਹਨਾਂ ਦਾ ਪੰਜ ਸਾਲ ਦਾ ਪੁੱਤ ਵਿਛੜ ਗਿਆ ਹੋਵੇ, ਜਿਹੜਾ ਦਸ ਸਾਲਾਂ ਬਾਅਦ ਰੱਬ ਅੱਗੇ ਅਰਦਾਸਾਂ ਕਰ ਕਰਕੇ ਸੁੱਖਾਂ ਮੰਗ ਮੰਗ ਕੇ ਲਿਆ ਹੋਵੇ ਤੇ ਉਹ ਇੱਕ ਯਾਤਰਾ ਦੌਰਾਨ ਇਦਾਂ ਹੀ ਗਾਇਬ ਹੋ ਜਾਵੇ ਤਾਂ ਫਿਰ ਉਹ ਉਸ ਦਿਨ ਨੂੰ ਕਿਵੇਂ ਭੁੱਲ ਸਕਦੇ ਨੇ। ਸ਼ੰਕਰ ਤੇ ਰਾਣੀ ਆਪਣੇ ਪਿੰਡ ਆ ਗਏ ਤਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਸਵਾਲ ਕੀਤੇ ਕਿ ਤੁਹਾਡਾ ਪੁੱਤ ਕਿੱਥੇ ਹੈ, ਕੀ ਤੁਸੀਂ ਲੱਭਿਆ ਹੀ ਨਹੀਂ, ਕੀ ਤੁਹਾਨੂੰ ਮਿਲਿਆ ਹੀ ਨਹੀਂ? ਤਾਂ ਤਰ੍ਹਾਂ ਤਰ੍ਹਾਂ ਦੇ ਸਵਾਲਾਂ ਤੋਂ ਸ਼ੰਕਰ ਤੇ ਰਾਣੀ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੋ ਗਏ ਸੀ, ਪਰ ਉਸ ਦੀ ਮਾਇਆ ਉਹੀ ਜਾਣੇ। ਸਮਾਂ ਬੀਤਦਾ ਗਿਆ। ਹੁਣ ਸ਼ੰਕਰ ਤੇ ਰਾਣੀ ਉਹਨਾਂ ਦੇ ਘਰ ਦੇ ਵਿੱਚ ਉਹ ਦੋਵੇਂ ਹੀ ਰਹਿ ਗਏ ਸੀ। ਬਹੁਤ ਟਾਈਮ ਹੋ ਗਿਆ। ਉਸ ਤੋਂ ਬਾਅਦ ਰਾਣੀ ਨੇ ਕਿਸੇ ਵੀ ਬੱਚੇ ਨੂੰ ਜਨਮ ਨਹੀਂ ਦਿੱਤਾ, ਕਿਉਂਕਿ ਰਾਣੀ ਉਸ ਘਟਨਾ ਤੋਂ ਬਾਅਦ ਟੁੱਟ ਗਈ ਸੀ ਤੇ ਰਾਣੀ ਹਮੇਸ਼ਾ ਹੀ ਸ਼ੰਕਰ ਨੂੰ ਇਹ ਬੋਲਦੀ ਸੀ ਕਿ ਮੈਨੂੰ ਹੁਣ ਕੋਈ ਵੀ ਬੱਚਾ ਨਹੀਂ ਚਾਹੀਦਾ, ਪਰਮਾਤਮਾ ਨੇ ਮੇਰੀ ਸਭ ਤੋਂ ਵੱਡੀ ਖੁਸ਼ੀ ਖੋਹ ਲਈ ਹੈ, ਹੁਣ ਮੈਨੂੰ ਹੋਰ ਕੋਈ ਖੁਸ਼ੀ ਨਹੀਂ ਚਾਹੀਦੀ। ਉਦੋਂ ਸ਼ੰਕਰ ਰਾਣੀ ਨੂੰ ਬਹੁਤ ਸਮਝਾਉਂਦਾ ਹੈ, ਪਰ ਰਾਣੀ ਨਹੀਂ ਸਮਝਦੀ। ਸੋ ਦੋਸਤੋ, ਟਾਈਮ ਲੰਘਦਾ ਗਿਆ। ਉਸ ਘਟਨਾ ਨੂੰ ਲਗਭਗ ਸਤਾਈ ਸਾਲ ਹੋ ਗਏ ਸੀ। ਸ਼ੰਕਰ ਤੇ ਰਾਣੀ ਹਲੇ ਵੀ ਉਸੇ ਸਦਮੇ ਤੋਂ ਬਾਹਰ ਨਹੀਂ ਆਏ ਸੀ, ਕਿਉਂਕਿ ਉਹ ਉਹਨਾਂ ਦਾ ਇਕਲੌਤਾ ਪੁੱਤ ਸੀ ਤੇ ਉਹ ਆਪਣੇ ਪੁੱਤ ਨੂੰ ਬਹੁਤ ਪਿਆਰ ਕਰਦੇ ਸੀ। ਕਿਉਂਕਿ ਦੋਸਤੋ, ਇੱਕ ਮਾਤਾ ਪਿਤਾ ਹੀ ਜਾਣਦੇ ਨੇ ਆਪਣੇ ਪੁੱਤ ਦੇ ਵਿਛੜਨ ਦਾ ਦੁੱਖ। ਪਰ ਇੱਕ ਕਹਾਵਤ ਹੈ ਕਿ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਸ ਘਟਨਾ ਦੇ ਸਤਾਈ ਸਾਲ ਬਾਅਦ ਉਹੀ ਪੁੱਤ ਆਪਣੇ ਮਾਤਾ-ਪਿਤਾ ਨੂੰ ਮਿਲਣ ਘਰ ਪਹੁੰਚਿਆ, ਉਹ ਵੀ ਐਸਪੀ ਬਣ ਕੇ। ਤੁਹਾਨੂੰ ਇਸ ਘਟਨਾ ਤੇ ਯਕੀਨ ਨਹੀਂ ਹੋਵੇਗਾ, ਪਰ ਇਹ ਰਾਜਸਥਾਨ ਦੀ ਸੱਚੀ ਘਟਨਾ ਹੈ। ਇਹ ਘਟਨਾ ਭਾਵੇਂ ਹਰਿਦੁਆਰ ਵਿੱਚ ਘਟੀ ਸੀ, ਪਰ ਇਸ ਘਟਨਾ ਦਾ ਅੰਤ ਰਾਜਸਥਾਨ ਵਿੱਚ ਹੋਇਆ। ਦਰਅਸਲ ਜਦੋਂ ਵਿਜੇ ਨੂੰ ਪਤਾ ਲੱਗਿਆ ਸਤਾਈ ਸਾਲ ਬਾਅਦ ਕਿ ਉਸਦੇ ਮਾਂ-ਬਾਪ ਜਿਉਂਦੇ ਨੇ, ਤਾਂ ਵਿਜੇ ਆਪਣੇ ਮਾਂ-ਬਾਪ ਨੂੰ ਲੱਭਦੇ ਹੋਏ ਉਸੇ ਪਿੰਡ ਪਹੁੰਚਿਆ, ਉਸੇ ਘਰ ਪਹੁੰਚਿਆ ਜਿੱਥੇ ਉਸਦਾ ਜਨਮ ਹੋਇਆ ਸੀ। ਜਦੋਂ ਵਿਜੇ ਆਪਣੇ ਮਾਤਾ-ਪਿਤਾ ਦੇ ਸਾਹਮਣੇ ਪਹੁੰਚਿਆ, ਉਹਨਾਂ ਨੂੰ ਦੱਸਣ ਲੱਗਿਆ ਤੇ ਉਹਨਾਂ ਨੂੰ ਦੱਸਣ ਲੱਗਿਆ ਕਿ ਮੈਂ ਤੁਹਾਡਾ ਪੁੱਤ ਹਾਂ। ਪਰ ਮਾਂ-ਬਾਪ ਜਿਹੜੇ ਸੀ ਉਹ ਕਹਿਣ ਲੱਗੇ ਕਿ ਇਹ ਤੂੰ ਕੀ ਮਜ਼ਾਕ ਕਰ ਰਿਹਾ ਹੈ, ਸਾਡਾ ਪੁੱਤ ਸਤਾਈ ਸਾਲ ਪਹਿਲਾਂ ਹਰਿਦੁਆਰ ਇੱਕ ਬੱਸ ਘਟਨਾ ਦੇ ਵਿੱਚ ਮਰ ਗਿਆ ਸੀ।
ਤੂੰ ਕੌਣ ਹੈ? ਕਿ ਤੂੰ ਆਪਣੇ ਆਪ ਨੂੰ ਸਾਡਾ ਪੁੱਤ ਕਿਉਂ ਕਹਿ ਰਿਹਾ ਹੈ? ਤਾਂ ਫਿਰ ਸ਼ੰਕਰ ਨੂੰ ਸ਼ੱਕ ਹੋਇਆ ਕਿ ਸ਼ਾਇਦ ਕਿਤੇ ਇਹ ਝੂਠਾ ਵਿਅਕਤੀ ਤਾਂ ਨਹੀਂ ਜਿਹੜਾ ਆਪਣੇ ਆਪ ਨੂੰ ਸਾਡਾ ਪੁੱਤ ਦੱਸ ਰਿਹਾ, ਕਿਉਂਕਿ ਸ਼ੰਕਰ ਦੇ ਕੋਲ ਬਹੁਤ ਹੀ ਪੈਸਾ ਧਨ ਦੌਲਤ ਸੀ ਤੇ ਉਹ ਬਹੁਤ ਪੈਸੇ ਵਾਲਾ ਸੀ। ਉਹ ਸਿਰਫ ਔਲਾਦ ਦੇ ਪਾਸਿਓਂ ਹੀ ਦੁਖੀ ਸੀ, ਬਾਕੀ ਉਸ ਦੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਸੀ। ਤਾਂ ਸ਼ੰਕਰ ਸੋਚਦਾ ਹੈ ਕਿ ਹੋ ਸਕਦਾ ਹੈ ਕਿ ਮੇਰਾ ਝੂਠਾ ਪੁੱਤ ਹੋਣ ਦਾ ਦਾਅਵਾ ਕਰ ਰਿਹਾ ਹੋਵੇ, ਮੇਰੀ ਸਾਰੀ ਧਨ ਦੌਲਤ ਹੜੱਪਣ ਆਇਆ ਹੋਵੇ, ਕਿਉਂਕਿ ਇਦਾਂ ਹਰ ਕਿਸੇ ਤੇ ਭਰੋਸਾ ਕਰਨਾ ਆਸਾਨ ਨਹੀਂ ਸੀ। ਤਾਂ ਦੋਸਤੋ, ਜਦੋਂ ਐਸਪੀ ਨੇ ਕਿਹਾ ਕਿ ਯਕੀਨ ਕਰੋ, ਮੈਂ ਤੁਹਾਡਾ ਹੀ ਪੁੱਤ ਹਾਂ, ਸ਼ੰਕਰ ਤੇ ਰਾਣੀ ਨੇ ਮਨਾ ਕਰ ਦਿੱਤਾ ਕਿ ਇਹ ਨਹੀਂ ਹੋ ਸਕਦਾ, ਮੇਰਾ ਪੁੱਤ ਤਾਂ ਸਤਾਈ ਸਾਲ ਪਹਿਲਾਂ ਹੀ ਮਰ ਗਿਆ, ਤਾਂ ਫਿਰ ਉਹ ਇੱਥੇ ਕਿਵੇਂ ਆ ਸਕਦਾ ਹੈ? ਹੁਣ ਜਿਹੜੀ ਰਾਣੀ ਸੀ ਉਹ ਤਾਂ ਇੱਕ ਮਾਂ ਸੀ, ਮਾਂ ਦੀ ਮਮਤਾ 'ਚ ਹੀ ਲੀਨ ਸੀ। ਐਸਪੀ ਸਾਹਿਬ ਦੇ ਅੰਦਰ ਗੱਲ ਦੇਖੀ ਸੀ। ਦਰਅਸਲ ਜਿਹੜਾ ਵਿਜੇ ਸੀ ਪੰਜ ਸਾਲ ਦਾ ਸੀ, ਉਸ ਦੀ ਗਰਦਨ ਤੇ ਇੱਕ ਨਿਸ਼ਾਨੀ ਸੀ ਕਾਲੇ ਰੰਗ ਦੀ ਤੇ ਉਸ ਐਸਪੀ ਦੇ ਗਲ ਤੇ ਵੀ ਕਾਲੇ ਰੰਗ ਦਾ ਨਿਸ਼ਾਨ ਸੀ। ਜਦੋਂ ਰਾਣੀ ਦੀ ਨਿਗਾਹ ਉਸ ਦੀ ਗਰਦਨ ਤੇ ਪਈ, ਉਦੋਂ ਹੀ ਰਾਣੀ ਸ਼ੰਕਰ ਨੂੰ ਕਹਿੰਦੀ ਹੈ ਕਿ ਰੁਕੋ, ਇਹ ਮੁੰਡਾ ਸ਼ਾਇਦ ਸਹੀ ਕਹਿ ਰਿਹਾ ਹੈ, ਇਹ ਸਾਡਾ ਪੁੱਤ ਹੀ ਹੈ। ਉਦੋਂ ਹੀ ਸ਼ੰਕਰ ਬੋਲਦਾ ਹੈ ਕਿ ਰਾਣੀ, ਸ਼ਾਇਦ ਤੂੰ ਪਾਗਲ ਹੋ ਗਈ ਹੈ। ਕੀ ਤੈਨੂੰ ਲੱਗਦਾ ਹੈ ਕਿ ਸਾਡਾ ਪੁੱਤ ਜਿਉਂਦਾ ਸੀ? ਕੀ ਤੈਨੂੰ ਲੱਗਦਾ ਹੈ ਕਿ ਬੱਸ ਘਟਨਾ ਦੇ ਵਿੱਚ ਸਾਡਾ ਪੁੱਤ ਬਚਿਆ ਸੀ? ਆਪਾਂ ਕਿੰਨਾ ਲੱਭਿਆ ਪਰ ਉਹ ਸਾਨੂੰ ਨਹੀਂ ਲੱਭਿਆ। ਉਦੋਂ ਹੀ ਰਾਣੀ ਸ਼ੰਕਰ ਨੂੰ ਦੱਸਦੀ ਹੈ ਕਿ ਦਰਅਸਲ ਵਿਜੇ ਦੀ ਗਰਦਨ ਤੇ ਜਿਹੜਾ ਕਾਲੇ ਰੰਗ ਦਾ ਨਿਸ਼ਾਨ ਸੀ, ਜਨਮ ਤੋਂ ਉਹੀ ਨਿਸ਼ਾਨ ਮੈਨੂੰ ਇਸ ਮੁੰਡੇ ਦੀ ਗਰਦਨ ਤੇ ਦਿਖ ਰਿਹਾ ਹੈ। ਜਦੋਂ ਸ਼ੰਕਰ ਨੇ ਉਹ ਨਿਸ਼ਾਨ ਦੇਖਿਆ ਤਾਂ ਉਹ ਰਾਣੀ ਨੂੰ ਕਹਿਣ ਲੱਗਿਆ ਕਿ ਰਾਣੀ, ਇਹ ਕਿੱਥੇ ਲਿਖਿਆ ਕਿ ਸਿਰਫ ਆਪਣੇ ਹੀ ਪੁੱਤ ਦੀ ਗਰਦਨ ਤੇ ਉਹ ਨਿਸ਼ਾਨ ਸੀ? ਹੋ ਸਕਦਾ ਹੈ ਕਿ ਕਿਸੇ ਹੋਰ ਵਿਅਕਤੀ ਦੀ ਗਰਦਨ ਤੇ ਵੀ ਅਜਿਹਾ ਨਿਸ਼ਾਨ ਹੋਵੇ, ਪਰ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਉਹ ਆਪਣੇ ਪੁੱਤ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹਿਚਾਣ ਹੀ ਲੈਂਦੀ ਹੈ। ਰਾਣੀ ਤੇ ਸ਼ੰਕਰ ਦੇ ਵਿੱਚ ਬਹੁਤ ਹੀ ਬਹਿਸ ਹੋਈ, ਪਰ ਰਾਣੀ ਨੇ ਇਹ ਨਹੀਂ ਮੰਨਿਆ ਕਿ ਇਹ ਮੇਰਾ ਪੁੱਤ ਨਹੀਂ। ਰਾਣੀ ਇਸ ਜਿੱਦ ਤੇ ਹੀ ਅੜੀ ਰਹੀ ਕਿ ਇਹੀ ਮੇਰਾ ਪੁੱਤ ਹੈ। ਤਾਂ ਐਸਪੀ ਸਾਹਿਬ ਇਹ ਸਾਰਾ ਕੁਝ ਦੇਖ ਰਹੇ ਸੀ ਤੇ ਐਸਪੀ ਸਾਹਿਬ ਇਹ ਵੀ ਕਹਿ ਰਿਹਾ ਸੀ ਕਿ ਮਾਤਾ ਪਿਤਾ, ਤੁਸੀਂ ਸਮਝੋ, ਮੈਂ ਹੀ ਤੁਹਾਡਾ ਪੁੱਤ ਹਾਂ। ਸ਼ੰਕਰ ਨੇ ਜਦੋਂ ਪੁੱਛਿਆ ਕਿ ਜੇ ਤੂੰ ਸਾਡਾ ਪੁੱਤ ਹੈ ਤਾਂ ਇਹ ਦੱਸ ਵੀ ਤੇਰੇ ਨਾਲ ਹੋਇਆ ਕੀ ਸੀ ਤੇ ਤੂੰ ਜਿਉਂਦਾ ਕਿਵੇਂ ਬਚ ਗਿਆ? ਹੁਣ ਜਿਹੜਾ ਐਸਪੀ ਸੀ ਉਹ ਉਸ ਘਟਨਾ ਦੀ ਸੱਚਾਈ ਦੱਸਦਾ ਹੈ। ਦਰਅਸਲ ਘਟਨਾ ਦੇ ਸਮੇਂ ਉਸ ਬੱਸ ਦੇ ਵਿੱਚ ਇੱਕ ਸਾਧੂ ਵੀ ਬੈਠਿਆ ਹੋਇਆ ਸੀ। ਜਦੋਂ ਉਹ ਘਟਨਾ ਘਟੀ ਸੀ, ਜਦੋਂ ਅਜੇ ਬੱਸ ਤੋਂ ਨੀਚੇ ਡਿੱਗ ਗਿਆ ਸੀ, ਕਿਸੇ ਕੋਨੇ ਪੱਥਰ ਦੇ ਨਾਲ ਟਕਰਾ ਕੇ ਇੱਕ ਪੱਥਰ ਦੇ ਨੀਚੇ ਦਬ ਗਿਆ ਸੀ। ਉਦੋਂ ਵਿਜੇ ਨੂੰ ਉਸ ਸਾਧੂ ਨੇ ਦੇਖ ਲਿਆ ਸੀ, ਕਿਉਂਕਿ ਜਿਹੜੀ ਘਟਨਾ ਘਟੀ ਸੀ ਉਹ ਘਟਨਾ ਪਹਾੜ ਤੋਂ ਪੱਥਰ ਡਿੱਗਣ ਦੇ ਨਾਲ ਹੀ ਹੋਈ ਸੀ ਤੇ ਉਸ ਪੱਥਰ ਦੇ ਨੀਚੇ ਵਿਜੇ ਦਬ ਗਿਆ ਸੀ, ਜਿਸ ਵਜ੍ਹਾ ਦੇ ਨਾਲ ਵਿਜੇ ਕਿਸੇ ਨੂੰ ਵੀ ਨਹੀਂ ਦਿਖਿਆ, ਕਿਉਂਕਿ ਵਿਜੇ ਸਿਰਫ ਪੰਜ ਸਾਲ ਦਾ ਸੀ ਤੇ ਉਹ ਬਹੁਤ ਹੀ ਛੋਟਾ ਸੀ, ਜਿਸ ਵਜ੍ਹਾ ਦੇ ਨਾਲ ਉਹ ਲੱਭਣ ਤੇ ਵੀ ਨਾ ਲੱਭਿਆ।
ਫਿਰ ਉਦੋਂ ਹੀ ਵਿਜੇ ਨੇ ਸਾਰੀ ਸੱਚਾਈ, ਸਾਰੀ ਹਕੀਕਤ ਦੱਸੀ ਕਿ ਜਦੋਂ ਮੈਂ ਉਸ ਘਟਨਾ 'ਚ ਜ਼ਖਮੀ ਹੋ ਗਿਆ ਸੀ ਤਾਂ ਮੈਨੂੰ ਇੱਕ ਸਾਧੂ ਨੇ ਦੇਖਿਆ ਸੀ, ਤਾਂ ਉਸ ਸਾਧੂ ਨੇ ਮੈਨੂੰ ਦੱਸਿਆ ਸੀ ਕਿ ਪੁੱਤ, ਤੇਰੇ ਘਰ ਵਾਲੇ ਤਾਂ ਚਲੇ ਗਏ, ਮੈਨੂੰ ਪਤਾ ਨਹੀਂ ਤੇਰਾ ਜਨਮ ਕਿੱਥੇ ਹੋਇਆ ਸੀ, ਤੂੰ ਕਿੱਥੋਂ ਆਇਆ ਹੈ ਤੇ ਤੇਰੇ ਮਾਤਾ-ਪਿਤਾ ਕੌਣ ਨੇ, ਕਿਉਂਕਿ ਡਿੱਗਣ ਦੇ ਕਾਰਨ ਵਿਜੇ ਦੀ ਯਾਦਾਸ਼ਤ ਵੀ ਚਲੀ ਗਈ ਸੀ। ਫਿਰ ਸਾਧੂ ਨੇ ਹੀ ਆਪਣੀ ਝੌਂਪੜੀ ਦੇ ਵਿੱਚ ਵਿਜੇ ਦਾ ਪਾਲਣ ਪੋਸ਼ਣ ਕੀਤਾ ਸੀ। ਉਹ ਜਿਹੜਾ ਸਾਧੂ ਸੀ ਉਹ ਕੋਈ ਸਧਾਰਨ ਸਾਧੂ ਨਹੀਂ ਸੀ। ਅਜਿਹਾ ਕਿਹਾ ਜਾਂਦਾ ਹੈ ਕਿ ਜਿਸ ਸਾਧੂ ਨੇ ਵਿਜੇ ਦੀ ਜਾਨ ਬਚਾਈ ਸੀ ਉਹ ਸਾਧੂ ਭਗਵਾਨ ਦਾ ਹੀ ਇੱਕ ਰੂਪ ਸੀ। ਵਿਜੇ ਨੇ ਆਪਣੀ ਮਾਤਾ-ਪਿਤਾ ਨੂੰ ਇਹ ਵੀ ਦੱਸਿਆ, ਉਸ ਸਾਧੂ ਨੇ ਮੇਰੀ ਜਾਨ ਬਚਾਈ ਸੀ। ਜਾਨ ਬਚਾਉਣ ਦੇ ਇੱਕ ਸਾਲ ਬਾਅਦ ਉਸ ਸਾਧੂ ਨੇ ਮੈਨੂੰ ਇੱਕ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਸਾਧੂ ਚੱਲਦੇ ਭਲੇ, ਇਸ ਲਈ ਸਾਧੂ ਕਦੇ ਵੀ ਇੱਕ ਜਗ੍ਹਾ ਤੇ ਪੱਕੇ ਨਹੀਂ ਰਹਿੰਦੇ। ਇਸ ਲਈ ਫਿਰ ਸਾਧੂ ਨੇ ਸੋਚਿਆ ਕਿ ਜੇਕਰ ਇਹ ਬੱਚਾ ਮੇਰੇ ਨਾਲ ਰਹੇਗਾ ਤਾਂ ਫਿਰ ਇਹ ਪੜ੍ਹੇ ਲਿਖੇਗਾ ਕਿਵੇਂ? ਇਸ ਲਈ ਸਾਧੂ ਨੇ ਇੱਕ ਅਨਾਥ ਆਸ਼ਰਮ ਦੇ ਵਿੱਚ ਮੈਨੂੰ ਛੱਡ ਦਿੱਤਾ ਤੇ ਉਸ ਅਨਾਥ ਆਸ਼ਰਮ ਦੇ ਵਿੱਚ ਰਹਿ ਕੇ ਹੀ ਵਿਜੇ ਹੌਲੀ-ਹੌਲੀ ਵੱਡਾ ਹੁੰਦਾ ਗਿਆ। ਵਿਜੇ ਨੇ ਪੜ੍ਹਾਈ ਲਿਖਾਈ ਕੀਤੀ। ਪੜ੍ਹਾਈ ਲਿਖਾਈ ਕਰਕੇ, ਮਿਹਨਤ ਕਰਕੇ ਵਿਜੇ ਐਸਪੀ ਦੇ ਅਹੁਦੇ ਤੱਕ ਪਹੁੰਚਿਆ ਸੀ। ਵਿਜੇ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ। ਦਰਅਸਲ ਹੋਇਆ ਇਹ ਸੀ ਕਿ ਉਸ ਟਾਈਮ ਵਿਜੇ ਪਿੰਡ ਦੇ ਹੀ ਇੱਕ ਛੋਟੇ ਜਿਹੇ ਆਸ਼ਰਮ ਦੇ ਵਿੱਚ ਰਹਿੰਦਾ ਸੀ ਤੇ ਵਿਜੇ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਹ ਵਿਜੇ ਜਾਣਦਾ ਸੀ। ਅਨਾਥ ਆਸ਼ਰਮ ਦੇ ਵਿੱਚ ਵਿਜੇ ਨੂੰ ਬਹੁਤ ਦਿੱਕਤਾਂ ਵੀ ਆਈਆਂ। ਕਈ ਵਾਰ ਵਿਜੇ ਦੀ ਸਿਹਤ ਇੰਨੀ ਖਰਾਬ ਹੋ ਗਈ ਸੀ, ਵਿਜੇ ਦੇ ਬਚਣ ਦੇ ਚਾਂਸ ਬਿਲਕੁਲ ਵੀ ਨਹੀਂ ਸੀ, ਪਰ ਵਿਜੇ ਉਸ ਹਾਦਸੇ ਦੇ ਵਿੱਚ ਵੀ ਬਚ ਗਿਆ ਸੀ, ਕਿਉਂਕਿ ਵਿਜੇ ਦੇ ਨਾਲ ਕੋਈ ਨਾ ਕੋਈ ਚਮਤਕਾਰੀ ਸ਼ਕਤੀ ਸੀ ਤੇ ਵਿਜੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਵੀ ਦੇਖਿਆ ਸੀ। ਉਦੋਂ ਹੀ ਵਿਜੇ ਦੇ ਮਾਂ-ਬਾਪ ਪੁੱਛਦੇ ਨੇ ਕਿ ਇਹ ਸਾਰਾ ਕੁਝ ਤਾਂ ਠੀਕ ਹੈ, ਪਰ ਤੈਨੂੰ ਸਾਡਾ ਪਤਾ ਕਿਵੇਂ ਲੱਗਿਆ? ਤੈਨੂੰ ਕਿਵੇਂ ਪਤਾ ਲੱਗਿਆ ਕਿ ਅਸੀਂ ਇੱਥੇ ਰਹਿੰਦੇ ਹਾਂ ਤੇ ਤੇਰੇ ਮਾਂ-ਬਾਪ ਅੱਜ ਵੀ ਜਿਉਂਦੇ ਨੇ? ਉਦੋਂ ਹੀ ਵਿਜੇ ਨੇ ਦੱਸਿਆ ਕਿ ਦਰਅਸਲ ਮੈਂ ਜੈਪੁਰ 'ਚ ਐਸਪੀ ਅਹੁਦੇ ਤੇ ਸੀ, ਉਦੋਂ ਮੈਂ ਸਰਕਾਰੀ ਕੁਆਟਰਾਂ 'ਚ ਰਹਿੰਦਾ ਸੀ, ਆਪਣੀ ਨੌਕਰੀ ਕਰ ਰਿਹਾ ਸੀ। ਉਦੋਂ ਹੀ ਮੇਰੇ ਘਰ ਇੱਕ ਸਾਧੂ ਮਿਲਿਆ। ਉਸਨੇ ਮੈਨੂੰ ਦੇਖਦੇ ਹੀ ਇਹ ਬੋਲਿਆ ਕਿ ਤੂੰ ਇੱਕ ਅਨਾਥ ਬੱਚਾ ਹੈ। ਐਸਪੀ ਬੋਲਿਆ ਕਿ ਹਾਂ ਮਹਾਰਾਜ, ਤੁਸੀਂ ਸਹੀ ਕਿਹਾ। ਉਦੋਂ ਹੀ ਉਸ ਸਾਧੂ ਨੇ ਵਿਜੇ ਦਾ ਚਿਹਰਾ ਦੇਖ ਕੇ ਕਿਹਾ ਕਿ ਦਰਅਸਲ ਤੇਰੇ ਨਾਲ ਇੱਕ ਘਟਨਾ ਘਟੀ ਸੀ ਤੇ ਉਸ ਘਟਨਾ ਦੇ ਵਿੱਚ ਤੂੰ ਆਪਣੇ ਮਾਤਾ-ਪਿਤਾ ਤੋਂ ਵਿਛੜ ਗਿਆ ਸੀ ਤੇ ਉਸ ਤੋਂ ਬਾਅਦ ਇੱਕ ਅਨਾਥ ਆਸ਼ਰਮ ਦੇ ਵਿੱਚ ਪਲਿਆ ਤੇ ਵੱਡਾ ਹੋਇਆ। ਇੰਨੀ ਗੱਲ ਸੁਣਦਿਆਂ ਹੀ ਐਸਪੀ ਸਾਧੂ ਨੂੰ ਕਹਿੰਦਾ ਹੈ ਕਿ ਬਾਬਾ, ਤੂੰ ਕੀ ਮਜ਼ਾਕ ਕਰ ਰਿਹਾ ਹੈ? ਲੱਗਦਾ ਹੈ ਤੈਨੂੰ ਕਿਸੇ ਨੇ ਮੇਰੇ ਬਾਰੇ ਦੱਸਿਆ ਹੋਵੇਗਾ। ਮੈਨੂੰ ਵੀ ਪਤਾ ਹੈ ਕਿ ਮੈਂ ਇੱਕ ਅਨਾਥ ਆਸ਼ਰਮ ਦੇ ਵਿੱਚ ਪਲਿਆ ਤੇ ਵੱਡਾ ਹੋਇਆ, ਪਰ ਇਹ ਤੁਸੀਂ ਕੀ ਕਹਿ ਰਹੇ ਹੋ ਕਿ ਮੇਰੇ ਮਾਤਾ-ਪਿਤਾ ਜਿਉਂਦੇ ਨੇ ਤੇ ਮੇਰੇ ਨਾਲ ਇੱਕ ਘਟਨਾ ਘਟੀ ਸੀ? ਉਦੋਂ ਹੀ ਉਹ ਸਾਧੂ ਮਹਾਰਾਜ ਦੱਸਦਾ ਹੈ ਕਿ ਪੁੱਤ, ਮੈਨੂੰ ਇਸ ਧਰਤੀ ਤੇ ਹਰ ਇੱਕ ਵਿਅਕਤੀ ਦੇ ਅਗਲੇ ਪਿਛਲੇ ਜਨਮ ਦਾ ਸਾਰਾ ਕੁਝ ਦਿਖਾਈ ਦਿੰਦਾ ਹੈ। ਹੁਣ ਜਿਹੜਾ ਐਸਪੀ ਸਾਹਿਬ ਸੀ ਉਹ ਸੋਚਦਾ ਹੈ ਕਿ ਸ਼ਾਇਦ ਇਹ ਸਾਧੂ ਪਾਗਲ ਹੈ, ਏਦਾਂ ਹੀ ਗੱਲਾਂ ਬਣਾ ਰਿਹਾ ਹੈ। ਤਾਂ ਐਸਪੀ ਸਾਧੂ ਨੂੰ ਕਹਿੰਦਾ ਹੈ, ਜੇਕਰ ਤੁਹਾਨੂੰ ਦਕਸ਼ਣਾ ਚਾਹੀਦੀ ਹੈ ਤਾਂ ਏਦਾਂ ਹੀ ਬੋਲੋ, ਪਰ ਏਦਾਂ ਦੀਆਂ ਫਾਲਤੂ ਗੱਲਾਂ ਨਾ ਕਰੋ। ਤੇ ਐਸਪੀ ਸਾਧੂ ਨੂੰ ਦਕਸ਼ਣਾ ਦੇ ਦਿੰਦੇ ਨੇ।
ਠੀਕ ਹੈ ਮਹਾਰਾਜ, ਤੁਸੀਂ ਜਾਓ ਤੇ ਮੈਨੂੰ ਆਪਣਾ ਕੰਮ ਕਰਨ ਦਿਓ। ਤਾਂ ਫਿਰ ਸਾਧੂ ਕਹਿੰਦਾ ਹੈ ਕਿ ਤੁਸੀਂ ਮੇਰਾ ਅਪਮਾਨ ਕਰ ਰਹੇ ਹੋ, ਮੈਂ ਤੈਨੂੰ ਸੱਚ ਦੱਸ ਰਿਹਾ ਕਿ ਤੇਰੇ ਮਾਤਾ-ਪਿਤਾ ਅੱਜ ਵੀ ਜਿਉਂਦੇ ਨੇ ਤੇ ਉਹ ਅੱਜ ਵੀ ਤੇਰਾ ਇੰਤਜ਼ਾਰ ਕਰ ਰਹੇ ਨੇ। ਉਦੋਂ ਹੀ ਐਸਪੀ ਕਹਿੰਦਾ ਹੈ ਕਿ ਮਹਾਰਾਜ ਬਸ ਬਹੁਤ ਹੋ ਗਿਆ, ਮੇਰਾ ਦਿਮਾਗ ਖਰਾਬ ਨਾ ਕਰ, ਨਹੀਂ ਤਾਂ ਮੈਂ ਤੈਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿਆਂਗਾ। ਉਦੋਂ ਹੀ ਉਹ ਸਾਧੂ ਕਹਿੰਦਾ ਹੈ ਕਿ ਪੁੱਤ, ਭਾਵੇਂ ਤੂੰ ਮੈਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੇ, ਚਾਹੇ ਫਾਂਸੀ ਤੇ ਲਮਕਾ ਦੇ, ਪਰ ਜਿਹੜੀ ਗੱਲ ਮੈਂ ਤੈਨੂੰ ਦੱਸ ਰਿਹਾ ਹਾਂ ਉਹ ਬਿਲਕੁਲ ਸੱਚੀ ਹੈ। ਸਾਧੂ ਨੇ ਐਸਪੀ ਸਾਹਿਬ ਦੇ ਸਿਰ ਤੇ ਹੱਥ ਰੱਖਿਆ ਤੇ ਦੋ ਮਿੰਟ ਦੇ ਲਈ ਆਪਣੇ ਪੁਰਾਣੀਆਂ ਯਾਦਾਂ ਵਿੱਚ ਚਲੇ ਜਾਣ ਬਾਰੇ ਕਿਹਾ। ਐਸਪੀ ਨੇ ਉਹ ਸਾਰਾ ਕੁਝ ਦੇਖਿਆ ਆਪਣੇ ਮਨ ਦੇ ਅੰਦਰ ਜਿਹੜਾ ਉਸ ਸਾਧੂ ਨੇ ਦੱਸਿਆ ਸੀ, ਤੇ ਜਿਵੇਂ ਹੀ ਐਸਪੀ ਨੇ ਅੱਖਾਂ ਖੋਲੀਆਂ ਤੇ ਉਹ ਸਾਧੂ ਉੱਥੋਂ ਗਾਇਬ ਹੋ ਗਿਆ ਸੀ। ਇਹ ਚਮਤਕਾਰ ਕੋਈ ਛੋਟਾ-ਮੋਟਾ ਚਮਤਕਾਰ ਨਹੀਂ ਸੀ। ਐਸਪੀ ਜਦੋਂ ਇਹ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸ ਰਿਹਾ ਸੀ ਤਾਂ ਹੁਣ ਮਾਤਾ-ਪਿਤਾ ਨੂੰ ਵੀ ਐਸਪੀ ਦੀਆਂ ਗੱਲਾਂ ਤੇ ਵਿਸ਼ਵਾਸ ਹੋਣ ਲੱਗਿਆ ਸੀ ਕਿ ਹਾਂ, ਸ਼ਾਇਦ ਇਹ ਸਾਡਾ ਹੀ ਪੁੱਤ ਹੈ। ਜਦੋਂ ਐਸਪੀ ਦੇ ਸਿਰ ਤੇ ਸਾਧੂ ਨੇ ਹੱਥ ਰੱਖਿਆ ਸੀ ਤੇ ਐਸਪੀ ਨੇ ਉਹ ਸਾਰਾ ਕੁਝ ਦੇਖ ਲਿਆ ਸੀ ਕਿ ਉਸਦੇ ਮਾਤਾ-ਪਿਤਾ ਕਿਹੋ ਜਿਹੇ ਦਿਸਦੇ ਨੇ, ਉਹਨਾਂ ਦੇ ਮਾਤਾ-ਪਿਤਾ ਕਿੱਥੇ ਰਹਿੰਦੇ ਨੇ, ਉਹਨਾਂ ਦੇ ਮਾਤਾ-ਪਿਤਾ ਸੱਚ ਵਿੱਚ ਹੀ ਜਿਉਂਦੇ ਨੇ ਜਾਂ ਨਹੀਂ। ਘਰ ਦਾ ਪਤਾ ਵੀ ਉਸੇ ਸਾਧੂ ਨੇ ਹੀ ਦੱਸਿਆ ਸੀ ਤੇ ਸਾਧੂ ਨੇ ਇਹ ਵੀ ਕਿਹਾ ਸੀ ਕਿ ਜੇਕਰ ਤੈਨੂੰ ਵਿਸ਼ਵਾਸ ਨਹੀਂ ਤੇ ਜਿਹੜੀ ਜਗ੍ਹਾ ਤੇ ਤੂੰ ਆਪਣੇ ਮਨ ਦੇ ਅੰਦਰ ਦੇਖੀ ਹੈ ਤਾਂ ਉਸ ਜਗ੍ਹਾ ਤੇ ਸਿਰਫ ਇੱਕ ਵਾਰ ਜਾ ਕੇ ਆ, ਮੇਰੀ ਗੱਲ ਦਾ ਵਿਸ਼ਵਾਸ ਕਰ ਲੈ। ਤਾਂ ਐਸਪੀ ਵਿਸ਼ਵਾਸ ਕਰਕੇ ਆਪਣੇ ਮਾਤਾ-ਪਿਤਾ ਨੂੰ ਪਿੰਡ ਦੇ ਵਿੱਚ ਮਿਲਣ ਆ ਗਿਆ ਸੀ। ਐਸਪੀ ਨੇ ਬਹੁਤ ਸਾਲਾਂ ਬਾਅਦ ਆਪਣੇ ਮਾਤਾ-ਪਿਤਾ ਨੂੰ ਦੇਖਿਆ। ਹੁਣ ਮਾਤਾ-ਪਿਤਾ ਇਸ ਘਟਨਾ ਨੂੰ ਸੁਣਨ ਤੋਂ ਬਾਅਦ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗੇ। ਉਦੋਂ ਹੀ ਪਤੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ, ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਕਿਉਂਕਿ ਜਿਹੜੀ ਘਟਨਾ ਘਟੀ ਸੀ ਉਸ ਤੋਂ ਬਾਅਦ ਉਸ ਬੱਸ ਦੇ ਵਿੱਚ ਜਿੰਨੇ ਵੀ ਯਾਤਰੀ ਸਵਾਰ ਸੀ ਉਹਨਾਂ ਸਾਰਿਆਂ ਨੇ ਮੰਨ ਲਿਆ ਸੀ ਕਿ ਉਹਨਾਂ ਦਾ ਪੁੱਤ ਮਰ ਗਿਆ, ਉਹਨਾਂ ਦਾ ਪੁੱਤ ਸ਼ਾਇਦ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਪਰ ਪਤੀ ਪਤਨੀ ਨੇ ਇਹ ਨਹੀਂ ਮੰਨਿਆ ਸੀ ਕਿ ਉਹਨਾਂ ਦਾ ਪੁੱਤ ਮਰ ਗਿਆ। ਭਾਵੇਂ ਉਹ ਉੱਤੋਂ ਤੋਂ ਇਹੀ ਕਹਿੰਦੇ ਸੀ ਕਿ ਸਾਡਾ ਪੁੱਤ ਪੂਰਾ ਹੋ ਗਿਆ, ਪਰ ਉਹਨਾਂ ਦੀ ਅੰਦਰਲੀ ਆਤਮਾ ਜਾਣਦੀ ਸੀ ਕਿ ਸਾਡਾ ਪੁੱਤ ਅੱਜ ਵੀ ਕਿਤੇ ਨਾ ਕਿਤੇ ਜਿਉਂਦਾ ਹੈ। ਦਰਅਸਲ ਜਦੋਂ ਐਸਪੀ ਘਰ ਆਇਆ ਸੀ ਤਾਂ ਉਹਨਾਂ ਨੇ ਆਪਣੇ ਮਾਤਾ-ਪਿਤਾ ਨੂੰ ਦੇਖਿਆ ਤਾਂ ਐਸਪੀ ਵੀ ਰੋਣ ਲੱਗਿਆ। ਤਾਂ ਇਹ ਸਾਰੀ ਘਟਨਾ ਸੁਣਨ ਤੋਂ ਬਾਅਦ ਸ਼ੰਕਰ ਤੇ ਰਾਣੀ ਨੇ ਐਸਪੀ ਨੂੰ ਗਲ ਨਾਲ ਲਾ ਲਿਆ ਤੇ ਰੋਣ ਲੱਗੇ। ਕਹਿਣ ਲੱਗੇ ਕਿ ਪੁੱਤ, ਸਾਨੂੰ ਮਾਫ ਕਰ ਦੇ, ਜਿਹੜਾ ਅਸੀਂ ਤੈਨੂੰ ਪਹਿਚਾਣਿਆ ਨਹੀਂ, ਪਹਿਚਾਣਨ ਵਿੱਚ ਭੁੱਲ ਕੀਤੀ ਤੇ ਤੈਨੂੰ ਕੋਈ ਵੀ ਝੂਠਾ ਵਿਅਕਤੀ ਸਮਝ ਲਿਆ। ਉਦੋਂ ਐਸਪੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਪਿਤਾ ਜੀ, ਸਾਰਿਆਂ ਨੂੰ ਏਦਾਂ ਹੀ ਲੱਗਦਾ ਹੈ। ਜਦੋਂ ਪੁੱਤ ਸਤਾਈ ਸਾਲ ਬਾਅਦ ਆਪਣੇ ਮਾਤਾ-ਪਿਤਾ ਨੂੰ ਮਿਲਣ ਆਵੇ ਤਾਂ ਹਰ ਮਾਤਾ-ਪਿਤਾ ਨੂੰ ਸ਼ੱਕ ਹੋਵੇਗਾ ਹੀ ਹੋਵੇਗਾ। ਜਦੋਂ ਇਹ ਘਟਨਾ ਪੂਰੇ ਪਿੰਡ ਦੇ ਵਿੱਚ ਫੈਲ ਗਈ, ਸਾਰੇ ਪਿੰਡ ਵਾਲੇ ਕਹਿਣ ਲੱਗੇ ਕਿ ਸ਼ੰਕਰ ਤੇ ਰਾਣੀ, ਤੁਸੀਂ ਬਹੁਤ ਹੀ ਕਰਮਾਂ ਵਾਲੇ ਹੋ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਆਇਆ ਹੈ। ਤੁਸੀਂ ਸਬਰ ਕੀਤਾ ਤੇ ਪ੍ਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਤੁਹਾਡੇ ਪੁੱਤ ਤੇ ਖੁਸ਼ੀਆਂ ਪਾ ਦਿੱਤੀਆਂ। ਸ਼ੰਕਰ ਦੇ ਘਰ ਦੇ ਵਿੱਚ ਤਿਉਹਾਰ ਜਿਹਾ ਮਾਹੌਲ ਬਣ ਗਿਆ। ਸੋ ਦੋਸਤੋ, ਤੁਸੀਂ ਇਸ ਘਟਨਾ ਨੂੰ ਸੱਚੀ ਜਾਂ ਫਿਰ ਝੂਠੀ ਮੰਨੋ, ਜਾਂ ਫਿਰ ਇੱਕ ਮਜ਼ਾਕ ਮੰਨੋ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਜੇਕਰ ਤੁਸੀਂ ਮੰਨਦੇ ਹੋ ਕਿ ਵਾਕਿਆ ਹੀ ਇਦਾਂ ਹੋ ਸਕਦਾ ਹੈ, ਤਾਂ ਤੁਸੀਂ ਬਹੁਤ ਹੀ ਵਧੀਆ ਇਨਸਾਨ ਹੋ। ਸੋ ਬਾਕੀ ਤੁਸੀਂ ਆਪਣੇ ਵਿਚਾਰ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ, ਅਜਿਹੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।